ਅਗੰਮੀ ਜਨਰਿ ਅੱਖਰਾਂ ਵਿੱਚ ਉਕਰੇ ਗਏ ਹਨ ਜੋ ਕਦੇ ਮਿੱਟਨੇ ਤਾਂ ਕੀ ਹਨ ਸਗੋਂ ਮਨੁੱਖੀ ਰੂਹ ਦੇ ਤਲ ਅੰਦਰ ਤੱਕ ਵਸ ਗਏ ਹਨ ਉਹਨਾਂ ਵਿੱਚੋਂ ਇੱਕ ਹਨ ਮਾਤਾ ਗੁਜਰੀ ਜੀ 1699 ਈਸਵੀ ਦੀ ਬਿਸਾਖੀ ਦਾ ਦਿਨ ਸੀ ਸ੍ਰੀ ਆਨੰਦਪੁਰ ਸਾਹਿਬ ਦੀ ਧਰਤੀ ਤੇ ਸੰਗਤਾਂ ਦੇ ਵਿਸ਼ਾਲ ਦੀਵਾਨ ਵਿੱਚ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਜਦੋਂ ਸੀਸ ਦੀ ਮੰਗ ਕੀਤੀ ਤਾਂ ਉਸ ਵੇਲੇ माता गुजरी जी की मौके ते होंद गुरु जी विच दृढ़ विश्वास सारे लई प्रेरणा का सबब बन गया माता जी की पंथ में सदीवी प्रेरणा ही ये कि गुरु का भाणा मिठा है उस पर भरोसा अति विश्वास ही सिर्फ सिखा दे ही नहीं सगों पूरे पंथ में नवी ताकत है माता जी की यह अटलता कोई एक दिन की नहीं सी ਉਹਨਾਂ ਨੇ ਆਪਣੀ ਜ਼ਿੰਦਗੀ ਹੀ ਸਬਰ ਅਤੇ ਸੇਵਾ ਨਾਲ ਬਿਤਾਈ। ਪਰਿਵਾਰ ਦੇ ਹਰ ਪੜਾਅ ਵਿੱਚ ਉਹ ਸਾਥ ਰਹੀ। ਕਦੇ ਕਰਤਾਰpur, ਕਦੇ ਸ੍ਰੀ ਪੀਰਤਪੁਰ ਸਾਹਿਬ, ਕਦੇ ਨਗਰ ਬਾਬਾ ਬਕਾਲਾ ਸਾਹਿਬ ਤੇ ਫਿਰ ਸ੍ਰੀ ਅਨੰਦਪੁਰ ਸਾਹਿਬ। ਜਿੱਥੇ ਵੀ ਸੰਗਤ ਇਕੱਠੀ ਹੁੰਦੀ, ਮਾਤਾ ਗੁਜਰੀ ਜੀ ਆਪਣੇ ਸਾਦੇ ਜੀਵਨ ਤੇ ਨਿਮਰਤਾ ਨਾਲ ਸਭ ਦੇ ਬਨਾਂ ਨੂੰ ਜਿੱਤ ਲੈਂਦੇ। ਉਹ ਸਿਰਫ ਮਾਹੀ ਨੂੰ ਸਿੱਖਿਆਕਾਰ ਵੀ ਸਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਬਚਪਨ ਤੋਂ ਹੀ ਉਹਨਾਂ ਨੇ ਧਰਮ ਨਾਲ ਜੜਨ ਦੀ ਪ੍ਰੇਰਣਾ ਦਿੱਤੀ ਸੱਚਾਈ ਬ੍ਰਿਹਡਤਾ ਭਾਵ ਅਤੇ ਮਾਇਆ ਤੋਂ ਮੁਕਲੇ ਪ੍ਰੇਮ ਦੀਆਂ ਬਾਤਾਂ ਉਹਨਾਂ ਨੇ ਹੀ ਸਿਖਾਈਆਂ ਬਾਲ ਗੋਬਿੰਦ ਰਾਏ ਜੀ ਨੂੰ ਛੋਟੀਆਂ-ਛੋਟੀਆਂ ਖੇਡਾਂ ਵਿੱਚ ਵੀ ਉਹ ਗੂੜੇ ਅਰਥ ਦੇ ਦੇ ਅਤੇ ਉਹਨਾਂ ਨੂੰ ਬੇਕੁਨਿਈ ਪਿਆਰ ਕਰਦੇ ਇਹ ਕਿ ਉਹ ਗੋਬਿੰਦ ਸਿੰਘ ਜੀ ਜਦ ਸੰਗਤਾਂ ਵਿੱਚ ਨਵਾਂ ਜੋਸ਼ ਭਰਦੇ ਨੌਜਵਾਨ ਨੂੰ ਹੌਸਲਾ ਦਿੰਦੇ ਜਾਂ ਕੌਮ ਲਈ ਅਡੁੱਟ ਫੈਸਲੇ ਲੈਂਦੇ ਉਸ ਦੇ ਪਿੱਛੇ ਮਾਤਾ ਗੁਜਰੀ ਜੀ ਦੇ ਸੰਸਕਾਰ ਹੁੰਦ ਸਨ ਉਹਨਾਂ ਨੇ ਆਪਣੇ ਪੁੱਤਰ ਨੂੰ ਸਿਰਫ ਕਿਰਪਾ ਅਤੇ ਕਲੰਦਾਤਾ ਨਹੀਂ ਨਹੀਂ ਬਣਾਇਆ ਸਗੋਂ ਮੁਆਫ ਕਰਨਾ ਸੇਵਾ ਕਰਨੀ ਅਤੇ ਇਨਸਾਫ਼ ਲਈ ਅਡੋਲ ਖੜਾ ਰਹਿਣਾ ਵੀ ਸਿਖਾਇਆ ਹਾਲੀਆ ਜੰਗਾਂਲ ਖੂਨ ਵਾਲੀਆਂ ਝੜਪਾਂ ਦੇ ਦੌਰਾਨ ਮਾਤਾ ਗੁਜਰੀ ਜੀ ਅਕਸਰ ਸਿੱਖ ਸਿਪਾਹੀਆਂ ਨੂੰ ਪ੍ਰੇਰਨਾ ਦਿੰਦੇ। ਉਹਨਾਂ ਦਾ ਇੱਕੋ ਸੰਦੇਸ਼ ਹੁੰਦਾ ਤੁਸੀਂ ਗੁਰੂ ਦੇ ਸਿੰਘ ਹੋ। ਸੱਚ ਤੇ ਅਡੋਲ ਰਹੋ। ਜਿੱਤ ਤੁਹਾਡੀ ਹੀ ਹੋਣੀ ਹੈਗੀ। ਇਹ ਸ਼ਬਦ ਸਿੰਘਾਂ ਦੇ ਦਿਲਾਂ ਵਿੱਚ ਹੌਸਲੇ ਦੀਆਂ ਲਹਿਰਾਂ ਪਾਉਂਦੇ। ਮਾਤਾ ਗੁਜਰੀ ਜੀ ਦੀ ਵਿਰਾਸਤ ਸਿਰਫ ਉਹਨਾਂ ਦੀ ਸ਼ਹਾਦਤ ਨਹੀਂ ਸਗੋਂ ਉਹ ਉਹ ਅਨੰਤ ਪ੍ਰੇਰਣਾ ਹੈ ਜੋ ਉਨ੍ਹਾਂ ਨੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਦਿੱਤੀ। ਖਾਲਸਾ ਦੀ ਸਾਜਨਾ ਦੇ ਪਿੱਛੇ ਜੋ ਹਾਸਲਾ ਤੇ ਵਿਸ਼ਵਾਸ ਸੀ ਉਸ ਦੀਆਂ ਜੜਾਂ ਮਾਤਾ ਗੁਜਰੀ ਜੀ ਦੇ ਵਿਰਸਾਈ ਸੰਸਕਾਰਾਂ ਵਿੱਚ ਹੀ ਸਨ। ਉਹਨਾਂ ਦੀ ਜ਼ਿੰਦਗੀ ਸਾਨੂੰ ਸਿਖਾਉਂਦੀ ਹੈ ਕਿ ਇੱਕ ਮਾਂ ਦੀ ਗੋਦ ਵਿੱਚੋਂ ਮਿਲਣ ਵਾਲੀਆਂ ਸਿੱਖਿਆਵਾਂ ਪੂਰੀ ਕੌਮ ਦੇ ਪਵਿੱਤਰ ਰਾਹ ਦਿਖਾ ਸਕਦੀਆਂ ਹਨ। ਇਸ ਲਈ ਸਿੱਖ ਪੰਥ ਮਾਤਾ ਗੁਜਰੀ ਜੀ ਨੂੰ ਬਹੁਤ ਅਦਬ ਸਤਿਕਾਰ ਨਾਲ ਪ੍ਰਾਰਥਨਾ ਕਰਦਾ ਹੈ ਅਤੇ ਸਬਰ ਸੰਤੋਖ ਦੀ ਮੂਰਤ ਸਮਝਦਾ ਹੈ